ਕੰਚਨ ਕੁਮਾਰੀ ਰਹਿ ਗਈ ਸੀ ਜਿਸ ਨੂੰ ਮਾਰਨਾ ਸੀਗਾ। ਬਹੁਤ ਪੰਜਾਬਣਾਂ ਨੇ ਜੋ ਵਿਦੇਸ਼ ਦੇ ਵਿੱਚ ਬੈਠੀਆਂ ਹੋਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਪੰਜਾਬ ਦੀਆਂ ਧੀਆਂ ਇਸ ਵਕਤ ਸੋਸ਼ਲ ਮੀਡੀਆ ਦੇ ਉੱਪਰ ਗੰਦ ਪ੍ਰਮੋਟ ਕਰ ਰਹੀਆਂ ਨੇ, ਗੰਦ ਪਾ ਰਹੀਆਂ ਨੇ, ਉਹਨਾਂ ਨਾਲ ਸੋਧਾ ਲਾਇਆ ਹੁੰਦਾ ਤੇ ਕਿਤੇ ਨਾ ਕਿਤੇ ਕਈ ਚੀਜ਼ਾਂ ਰੁਕ ਜਾਣੀਆਂ ਸੀ, ਕਿਉਂਕਿ ਕਲਚਰ ਤਾਂ ਵਿਦੇਸ਼ ਤੋਂ ਹੀ ਆਇਆ ਆਹ ਵਾਲਾ।
ਕੋਠਿਆਂ ਤੇ ਚੜ੍ਹ ਕੇ ਕੋਠਿਆਂ ਵਾਲਾ ਕੰਮ ਨਾ ਨਾ ਕਰੋ,
ਹੂੰ
ਠੀਕ ਹੈ ਨਾ? ਕੋਠਿਆਂ ਤੇ ਚੜ੍ਹ ਕੇ ਰੀਲਾਂ ਬਣਾਉਣੀਆਂ ਤੇ ਰੀਲ ਵੀ ਕੋਠਿਆਂ ਵਰਗੀ ਬਣਾਉਣੀ।
ਹੂੰ
ਕੋਠੇ ਉੱਦਾਂ ਬੰਦ ਰਹੇ, ਫੋਨ ਫੋਨ 'ਚ ਖੁੱਲੇ ਨੇ। ਪੁੱਠੇ ਕੰਮ ਕਰਨੇ ਆ ਤੇ ਫਿਰ ਦਿਨ ਤਾਂ ਥੋੜੇ ਹੀ ਨੇ ਨਾ, ਜਦੋਂ ਕੰਮ ਹੀ ਪੁੱਠੇ ਕਰਨੇ ਆ।
ਹੂੰ ਹੂੰ
ਸਿੱਧੇ ਕੰਮ ਕਰੋ, ਤੁਹਾਨੂੰ ਕੌਣ ਰੋਕਦਾ?
ਹੂੰ
ਆਪ ਤੁਸੀਂ ਕੰਮ ਕਰਨੇ ਪੁੱਠੇ ਤੇ ਮੁੜ ਕੇ ਕਹਿਣਾ ਮੇਰਾ ਕੀ ਕਸੂਰ ਹੈ, ਮੇਰੇ ਕੀ ਗਲਤੀ ਹੈ। ਸੋ ਇਹ ਵੀ ਕਿਸੇ ਨਾ ਕਿਸੇ ਲੂਡੋ ਦੀ ਜਦੋਂ ਗੀਟੀ ਸੁੱਟੀ ਗਈ, ਕਦੀ ਇੱਕ ਆ ਗਿਆ, ਕਦੀ ਤਿੰਨ ਆ ਗਿਆ, ਕਦੀ ਛੇ ਆ ਗਿਆ। ਜਿਹੜਾ ਇੱਕ ਆ ਗਿਆ ਉਹਨਾਂ ਨੇ ਅਗਲਿਆਂ ਨੇ ਟੰਗਤਾ।
ਹੂੰ
ਕਿਸੇ ਨਾ ਕਿਸੇ ਨੂੰ ਤੇ ਅੱਗੇ ਆਉਣਾ ਹੀ ਪੈਣਾ ਸੀ ਨਾ। ਜਿਹੜਾ ਪੰਜਾਬ ਦਾ ਕਲਚਰ ਹੈ, ਉਸ ਕਲਚਰ ਦਾ ਅਸੀਂ ਇੱਕ ਨਾਂ ਬਦਲ ਕੇ, ਕੋਈ ਵੀ ਬੀਬੀ ਆਪਣਾ ਨਾਂ ਬਦਲ ਕੇ ਪੰਜਾਬ ਦਾ ਨਾਂ ਰੱਖ ਕੇ ਪੰਜਾਬ ਦੇ ਕਲਚਰ ਨੂੰ, ਪੰਜਾਬ ਦੇ ਗਾਣੇ ਗੂਣੇ ਲਾ ਕੇ ਉਹ 'ਚ ਲੱਚਰਤਾ ਜਦੋਂ ਫੈਲਾਏਗੀ, ਫਿਰ ਕੋਈ ਨਾ ਕੋਈ ਤਾਂ ਅੱਗੇ ਆਏਗਾ ਹੀ ਨਾ।
ਹੂੰ
ਕਦ ਤੱਕ ਤੁਸੀਂ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦਿਖਾਉਂਦੇ ਰਹੋਗੇ? ਸਵਾਲ ਇਕੱਲੀ ਇੱਕ ਦਾ ਨਹੀਂ ਗਾ ਜੀ, ਇੱਕ ਇਨਫਲੂਐਂਸਰ ਦਾ ਨਹੀਂ। ਸਵਾਲ ਇਹ ਆ ਵੀ ਕਦ ਤੱਕ ਤੁਸੀਂ ਇੰਸਟਾ, ਫੇਸਬੁੱਕ, ਯੂਟਿਊਬ ਜਦੋਂ ਖੋਲੋਗੇ ਉਦੋਂ ਹੀ ਅੱਗੋਂ ਇਹ ਚੀਜ਼ ਆਏਗੀ। ਜੇ ਅੱਜ ਤੁਸੀਂ ਕੋਈ ਗੋਆ ਦੇ ਬੀਚ ਤੇ ਚੱਲ ਜਾਓ, ਉੱਥੇ ਕੀ ਹਾਲਾਤ ਹੁੰਦੇ ਨੇ ਤੇ ਉਹੋ ਜਿਹੇ ਕੱਪੜੇ ਪਾ ਕੇ ਗਲੀਆਂ 'ਚ ਘੁੰਮੋਗੇ ਤੇ ਕੀ ਕਹੀਏ ਜੀ, ਗੋਆ ਬੀਚ ਜਾ ਕੇ ਬੰਦ ਕਰ ਦਿਓ, ਸਾਡਾ ਕਲਚਰ ਖਰਾਬ ਹੋਣ ਡਿਆ।
ਹੂੰ ਹੂੰ
ਜਿਹੜਾ ਸਾਡਾ ਕਲਚਰ ਆ, ਅਸੀਂ ਆਪਣਾ ਕਲਚਰ ਵੇਖੀਏ, ਠੀਕ ਹੈ ਨਾ?
ਹੂੰ
ਸੋ ਇਹ ਵੀ ਇਹ ਜਿਹੜਾ ਵਿਊਅਰ ਹੈ ਨਾ ਜੀ, ਇਹ ਵਿਊਅਰ ਨੂੰ ਕੋਈ ਚੰਗੀ ਚੀਜ਼ ਦਿਖਾਓ। ਤੁਸੀਂ ਜਿਹੜੀ ਇਹ ਮਾਨਸਿਕਤਾ ਸ਼ੁਰੂ ਕਰਤੀ ਨਾ ਲੱਚਰਤਾ ਵਾਲੀ, ਚੰਗੇ ਚੰਗੇ ਘਰ ਦੀਆਂ ਮਾਵਾਂ, ਚੰਗੇ ਚੰਗੇ ਘਰ ਦੇ ਪਿਓ, ਚੰਗੇ ਚੰਗੇ ਘਰ ਦੇ ਸਹੁਰੇ, ਸਾਰਾ ਟੱਬਰ ਹੀ ਲਾਣਾ ਹੀ ਇਸ ਗੱਲ ਨੂੰ ਤੁਰਿਆ।
ਹੂੰ ਹੂੰ
ਥੋੜੀ ਬਹੁਤ ਅਕਲ ਕਰੋ ਭਾਈ। ਉਹ ਦੁਕਾਨ ਤਾਂ ਫੇਰ ਚੰਗੀ ਹੁੰਦੀ, ਮੈਂ ਤਾਂ ਕਹੀ ਇਹਨਾਂ ਦਾ ਕੋਠਾ ਖੋਲਿਆ ਉਹਨਾਂ ਨੇ। ਦੁਕਾਨ ਥੋੜੀ ਆ, ਦੁਕਾਨ ਤੇ ਤਾਂ ਸਮਾਨ ਵਿਕਦਾ।
ਹੂੰ
ਇਹ ਤਾਂ ਐਂਟਰਟੇਨਮੈਂਟ ਦੇ ਘਰ ਨੇ,
ਹੂੰ
ਠੀਕ ਹੈ ਨਾ? ਗੱਲ ਇਹ ਆ ਵੀ ਆਪਣੇ ਪੇਜ ਚਲਾਉਣ ਦੇ ਲਈ, ਮੋਨੇਟਾਈਜ਼ ਕਰਨ ਦੇ ਲਈ ਸਾਰੇ ਇਹ ਕੰਮ ਕਰਦੇ ਨੇ। ਅੱਗੇ ਲੱਚਰ ਗਾਇਕੀ ਬੰਦ ਨਹੀਂ ਹੋਈ ਸੀ, ਇੱਕ ਸੋਧਾ ਲੱਗਾ ਸੀ, ਸਾਰੇ ਚੁੱਪ ਕਰ ਗਏ ਸੀ ਨਾ।
ਹੂੰ
ਮੁੜ ਕੇ ਰੀਲਾਂ ਆਈਆਂ ਉਹ ਜਿਹੀਆਂ ਜੇਠਾਂ ਵਾਲੀਆਂ ਜਾਂ ਭਾਬੀਆਂ ਵਾਲੀਆਂ, ਕੋਈ ਸਾਲਾਂ ਨੂੰ ਠੱਲ ਪੈ ਗਈ ਸੀ ਨਾ, ਦੁਬਾਰਾ ਪਊਗੀ।
ਹੂੰ ਲੱਗਦਾ ਫਿਰ 1-2 ਸਾਲ ਬੰਦ ਹੋ ਜੂ, ਫਿਰ ਸ਼ੁਰੂ ਹੋ ਜੂਗਾ ਫਿਰ ਤਾਂ।
1-2 ਸਾਲ ਨਹੀਂ, 10 ਸਾਲ ਨਿਕਲ ਗਏ, ਮੁੜ ਕੇ ਕੋਈ ਉੱਠਿਆ ਨਹੀਂ ਨਾ ਸੂਰਮਾ।
ਹੂੰ
ਹੁਣ ਇੱਕ ਅੱਧਾ ਉੱਠਿਆ, ਉਹ ਸਹੀ ਹੈ ਗਲਤ ਹੈ, ਮੈਂ ਨਹੀਂ ਉਸ ਗੱਲ 'ਚ ਪੈਣਾ ਚਾਹੁੰਦਾ।
ਹੂੰ
ਆਪੇ ਅਕਲ ਆ ਜਾਊਗੀ ਜਦੋਂ ਇੱਕ ਦੋ ਕਾ ਹੋਰ ਟੰਗੇ ਗਏ।
ਹੂੰ
ਬੇਨਤੀ ਆ, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੋਈ ਗਲਤ ਕਰੋ ਜਾਂ ਐ ਆ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ, ਪਰ ਮਾਨਸਿਕਤਾ ਦੇ ਅਕੋਰਡਿੰਗ ਫਿਰ ਹਾਲਤ ਇਹੀ ਹੈ। ਜੇ ਸਰਕਾਰ ਨਹੀਂ ਤਾਂ ਫਿਰ ਕੋਈ ਨਾ ਕੋਈ ਤਾਂ ਭਗਤ ਸਿੰਘ ਜੰਮੂਗਾ ਹੀ।
ਹੂੰ
ਜਿਹੜੇ ਇਨਫਲੂਐਂਸਰ ਇਹੋ ਜਿਹਾ ਕੰਮ ਕਰਦੇ ਨੇ, ਉਹਨਾਂ ਦਾ ਬਾਈਕਾਟ ਕਰੋ, ਬਸ ਉਹ ਸਿੱਧਾ ਸਪਸ਼ਟ ਹੈ।
ਹੂੰ ਹੋ ਜਾਏਗਾ ਤੁਹਾਨੂੰ ਲੱਗਦਾ ਇਦਾਂ?
ਕਰਨਾ ਪਊਗਾ, ਕਿਉਂ ਨਹੀਂ ਕਰਨਾ ਪਊਗਾ? ਹੋ ਜਾਏਗਾ ਨਹੀਂ, ਕਰਨਾ ਪਊਗਾ।
ਹੂੰ
ਨਹੀਂ ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਤੁਹਾਡੇ ਬੱਚੇ ਵੀ ਆਹੀ ਕੰਮ ਕਰਨ ਲੱਗ ਪਏ।
Social media influencer Kamal Kaur ਦਾ ਜਦੋਂ ਤੋਂ ਕਤਲ ਹੋਇਆ, ਉਦੋਂ ਤੋਂ ਪੰਜਾਬ ਦੇ ਵਿੱਚ ਇੱਕ ਮੁੱਦਾ ਜੋਰਾਂ ਸ਼ੋਰਾਂ ਦੇ ਨਾਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਬਈ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਗੰਦ ਕਿਉਂ ਪੈਣਾ ਸ਼ੁਰੂ ਹੋ ਗਿਆ ਅਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੂੰ ਅਜਿਹਾ ਕਦਮ ਹੀ ਕਿਉਂ ਚੁੱਕਣਾ ਪਿਆ ਕਿ ਬਈ ਇੱਕ ਉਹ ਇਨਫਲੂਐਂਸਰ ਜੋ ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾ ਰਹੀ ਹੈ, ਉਸ ਨੂੰ ਮਾਰਨਾ ਪੈ ਗਿਆ। ਅਤੇ ਕਈ ਚੀਜ਼ਾਂ ਨੇ, ਇਸ ਵਕਤ ਬਹੁਤ ਸਵਾਲ ਉੱਠਦੇ ਪਏ ਨੇ। ਕਈ ਲੋਕ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਵੀ ਗੱਲ ਕਰ ਰਹੇ ਨੇ, ਕਈ ਕਹਿ ਰਹੇ ਨੇ ਕਿ ਬਈ ਬਹੁਤ ਵਧੀਆ ਕੰਮ ਕੀਤਾ, ਪਰ ਕਈ ਉਸ ਦੇ ਉਲਟ ਵੀ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰੀ ਕੌਣ ਹੁੰਦੇ ਨੇ ਜੋ ਸੋਸ਼ਲ ਮੀਡੀਆ ਇਨਫਲੂਐਂਸਰ ਜਿਸ ਦੇ ਇੰਨੇ ਜ਼ਿਆਦਾ ਫਾਲੋਅਰ ਨੇ, ਜੋ ਪਰਿਵਾਰ ਪਾਲਦੀ ਹੈ, ਜੋ ਕੁਝ ਵੀ ਕਰ ਰਹੀ ਹੋਵੇ, ਉਸ ਨੂੰ ਮੌਤ ਦੇ ਘਾਟ ਉਤਾਰ ਦੇਣਾ। ਕਈ ਚੀਜ਼ਾਂ ਨੇ, ਕਈ ਸਵਾਲ ਨੇ। ਇਸ ਦੇ ਉੱਪਰ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਗੁਰਪ੍ਰੀਤ ਸਿੰਘ ਖਾਲਸਾ ਹੋਰੀ ਮੌਜੂਦ ਨੇ, ਸਿਆਸੀ ਆਗੂ ਨੇ। ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਦੇ ਲਈ, ਤੁਸੀਂ ਸਮਾਂ ਦਿੱਤਾ।
ਬਹੁਤ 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 ਧੰਨਵਾਦ ਜੀ।
ਅੱਛਾ, ਬੜਾ ਸਿੱਧਾ ਸਵਾਲ ਮੇਰਾ ਹੈ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੂੰ ਅਜਿਹੀ ਕਿਹੜੀ ਚੀਜ਼ ਲੱਗੀ ਕਿ ਬਈ ਹੁਣ ਇੱਕ ਨਾ ਇੱਕ ਕਾਂ ਮਾਰ ਕੇ ਟੰਗਣਾ ਪਊਗਾ, ਉਸ ਤੋਂ ਬਾਅਦ ਹੀ ਸਾਰਾ ਕੁਝ ਖਤਮ ਹੋਣਾ ਹੈ? ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਕਾਂ ਟੰਗਣ ਦੇ ਨਾਲ ਪੰਜਾਬ ਦੇ ਵਿੱਚ ਜੋ ਸੋਸ਼ਲ ਮੀਡੀਆ ਦੇ ਉੱਪਰ ਗੰਦ ਫੈਲਿਆ ਹੋਇਆ ਹੈ, ਉਹ ਖਤਮ ਹੋ ਜਾਊਗਾ?
ਸਵਾਲ ਇਹ ਹੈ ਵੀ ਮੈਂ ਨਾ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਹਾਂ, ਨਾ ਉਹਦੇ ਖਿਲਾਫ। ਸਵਾਲ ਇਸ ਗੱਲ ਦਾ, ਮੈਨੂੰ ਲੋੜ ਕਿਉਂ ਪਈ ਅੱਗੇ ਆਉਣ ਤੋਂ? ਜੇਕਰ ਉਹ ਸਹੀ ਆ, ਮੈਂ ਕਹਿੰਦਾ ਮੰਨ ਲਓ ਉਹ ਸਹੀ ਨੇ, ਹਨਾ, ਵੀ ਉਹਨਾਂ ਨੇ ਸਹੀ 'ਚ ਮਾਰਿਆ, ਤੇ ਫਿਰ ਉਹਨੂੰ ਲੋੜ ਕਿਉਂ ਪਈ ਅੱਗੇ ਆਉਣ ਦੀ? ਕਿਸੇ ਨਾ ਕਿਸੇ ਨੂੰ ਤੇ ਅੱਗੇ ਆਉਣਾ ਹੀ ਪੈਣਾ ਸੀ ਨਾ। ਜਿਹੜਾ ਪੰਜਾਬ ਦਾ ਕਲਚਰ ਹੈ, ਉਸ ਕਲਚਰ ਦਾ ਅਸੀਂ ਇੱਕ ਨਾਂ ਬਦਲ ਕੇ, ਕੋਈ ਵੀ ਬੀਬੀ ਆਪਣਾ ਨਾਂ ਬਦਲ ਕੇ ਪੰਜਾਬ ਦਾ ਨਾਂ ਰੱਖ ਕੇ, ਪੰਜਾਬ ਦੇ ਕਲਚਰ ਨੂੰ, ਪੰਜਾਬ ਦੇ ਗਾਣੇ ਗੁਣੇ ਲਾ ਕੇ ਉਹ 'ਚ ਲੱਚਰਤਾ ਜਦੋਂ ਫੈਲਾਏਗੀ, ਫਿਰ ਕੋਈ ਨਾ ਕੋਈ ਤਾਂ ਅੱਗੇ ਆਏਗਾ ਹੀ ਨਾ।
ਹੂੰ
ਕਦ ਤੱਕ ਤੁਸੀਂ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦਿਖਾਉਂਦੇ ਰਹੋਗੇ? ਸਵਾਲ ਇਕੱਲੀ ਇੱਕ ਦਾ ਨਹੀਂ ਗਾ ਜੀ, ਇੱਕ ਇਨਫਲੂਐਂਸਰ ਦਾ ਨਹੀਂ। ਸਵਾਲ ਇਹ ਆ ਵੀ ਕਦ ਤੱਕ ਤੁਸੀਂ ਇੰਸਟਾ, ਫੇਸਬੁੱਕ, YouTube ਜਦੋਂ ਖੋਲੋਗੇ ਉਦੋਂ ਹੀ ਅੱਗੋਂ ਇਹ ਚੀਜ਼ ਆਏਗੀ।
ਹੂੰ
ਸਵਾਲ ਤਾਂ ਇਸ ਚੀਜ਼ ਦਾ ਨਾ ਜੀ, ਅੱਗੇ ਕੌਣ ਆਊਗਾ? ਕਿਸੇ ਨਾ ਕਿਸੇ ਨੂੰ ਤਾਂ ਪਹਿਲ ਕਦਮੀ ਕਰਨੀ ਪਊਗੀ।
ਹੂੰ
ਜੇ ਸ਼ਾਇਦ ਤੁਹਾਨੂੰ ਯਾਦ ਹੋਵੇ ਵੀ ਅੱਜ ਤੋਂ 80 ਦੇ ਦਹਾਕਿਆਂ ਦੇ ਵਿੱਚ ਇੱਕ ਸਿੰਗਰ ਦੀ ਜੋੜੀ ਸੀ ਬੜੀ ਮਸ਼ਹੂਰ, ਉਦੋਂ ਵੀ ਇਲਜ਼ਾਮ ਇਹ ਲੱਗੇ ਸੀ ਵੀ ਖਾੜਕੂਆਂ ਨੇ ਆ ਕੇ ਉਹਨੂੰ ਸੋਧਾ ਲਾ ਦਿੱਤਾ,
ਹੂੰ ਹੂੰ
ਉਹਨੇ ਵੀ ਲੱਚਰਤਾ ਫੈਲਾਈ ਸੀ, ਠੀਕ ਹੈ ਨਾ। ਹੁਣ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਆਉਣਾ ਹੀ ਪਊਗਾ ਨਾ ਜੀ।
ਹੂੰ
ਕਦ ਤੱਕ ਤੁਸੀਂ ਇਸ ਗੱਲ ਨੂੰ ਸਮਝ ਸਕਦੇ ਹੋ? ਕਈ ਆਪਣੇ ਬੱਚਿਆਂ ਦੇ ਫੋਨ ਤੁਸੀਂ ਕਿੰਨਾ ਕੁ ਖੋਲੋਗੇ? ਤੁਸੀਂ 24 ਘੰਟੇ ਉਹਨਾਂ ਬੱਚਿਆਂ ਦੇ ਉੱਤੇ ਤਾਂ ਕੈਮਰਾ ਲਾ ਕੇ ਸਿਰ ਤੇ ਬਹਿ ਨਹੀਂ ਸਕਦੇ, ਬੱਚਾ ਕੀ ਵੇਖਣ ਡਿਆ।
ਹੂੰ
ਸਵੈਪ ਕਰਦੇ ਕਰਦੇ ਜੋ ਟ੍ਰੈਂਡਿੰਗ ਆ ਉਹ ਸਾਹਮਣੇ ਆ ਜਾਣਾ, ਬੱਚੇ ਨੇ ਉਹ ਵੇਖ ਲੈਣਾ, ਅਗਾਂਹ ਬੱਚੇ ਨੇ ਵੀ ਉਹੀ ਸਿੱਖਣਾ।
ਹੂੰ
ਆ ਪੰਜਾਬ ਦੀਆਂ ਧੀਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਮਾਵਾਂ ਕੀ ਸਿਖਾਉਣ ਡੀਆਂ ਨੇ? ਮਾਵਾਂ ਆਪ ਨਾਲ ਰਲੀਆਂ ਨੇ। ਚੰਗੀਆਂ ਚੰਗੇ ਘਰ ਦੀਆਂ ਮਾਵਾਂ ਆਪ ਰੀਲਾਂ ਬਣਾਉਣ ਨੂੰ ਤੁਰੀਆਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਪੰਜਾਬ ਦਾ ਜਿਹੜਾ ਇਨਫਲੂਐਂਸਰ ਆ ਸੋਸ਼ਲ ਮੀਡੀਆ ਦੇ ਉੱਤੇ, ਕੀ ਇਹਨੂੰ ਕੋਈ ਹੋਰ ਕੰਟੈਂਟ ਨਹੀਂ ਨਜ਼ਰ ਆਉਂਦਾ?
ਹੂੰ
ਲੱਛਰਤਾ ਹੀ ਬੁਲਾਉਣੀ ਆ ਉਹਨੇ।
ਕੋਈ ਧਾਰਮਿਕ ਕੰਟੈਂਟ ਕੱਢੇ, ਕੋਈ ਪੰਜਾਬ ਦਾ ਇਤਿਹਾਸ ਦੇ ਉੱਤੇ ਕੰਟੈਂਟ ਕੱਢੇ। ਸਾਡੇ ਕੋਲ ਇੰਨੀਆਂ ਜੜੀ ਬੂਟੀਆਂ ਨੇ, ਕੋਈ ਜੜੀ ਬੂਟੀਆਂ ਦਾ ਕੰਟੈਂਟ ਬਣਾ ਲਵੇ।
ਹੂੰ
ਉਹ ਠੀਕ ਆ, ਉਦੋਂ ਪਹਿਲੇ ਘਰ ਬਹਿ ਕੇ ਕੰਟੈਂਟ ਤਾਂ ਬਣਾਇਆ ਸੀ ਤੁਸੀਂ, ਉਦੋਂ ਕਰੋਨਾ ਸੀ, ਹੁਣ ਕਰੋਨਾ ਥੋੜ੍ਹੀ ਹੈਗਾ। ਹੁਣ ਤੇ ਘਰੋਂ ਬਾਹਰ ਨਿਕਲੋ, ਕੰਟੈਂਟ ਲੱਭੋ। ਕੋਠਿਆਂ ਤੇ ਚੜ੍ਹ ਕੇ ਕੋਠਿਆਂ ਵਾਲਾ ਕੰਮ ਨਾ ਨਾ ਕਰੋ,
ਹੂੰ
ਠੀਕ ਹੈ ਨਾ? ਕੋਠਿਆਂ ਤੇ ਚੜ੍ਹ ਕੇ ਰੀਲਾਂ ਬਣਾਉਣੀਆਂ ਤੇ ਰੀਲ ਵੀ ਕੋਠਿਆਂ ਵਰਗੀ ਬਣਾਉਣੀ।
ਹੂੰ
ਕੋਠੇ ਉੱਦਾਂ ਬੰਦ ਰਹੇ, ਫੋਨ ਫੋਨ 'ਚ ਖੁੱਲ੍ਹੇ ਨੇ। ਸੋ ਮੇਰੀ ਬੇਨਤੀ ਹੈ, ਜਿੰਨੇ ਵੀ ਪੰਜਾਬ ਦੇ ਇਨਫਲੂਐਂਸਰ ਨੇ, ਜੋ ਵੀ ਜਿਹੜੇ ਚੰਗੇ ਨੇ ਉਹਨਾਂ ਨੂੰ ਸਿਰ ਝੁਕਾ ਕੇ ਸਲਾਮ, ਜਿਹੜੇ ਇਹੋ ਜਿਹੇ ਇਨਫਲੂਐਂਸਰ ਨੇ ਯਾਰ ਥੋੜ੍ਹੀ ਅਕਲ ਨੂੰ ਹੱਥ ਮਾਰੋ, ਕਿਹੜੇ ਕੰਮ ਨੂੰ ਤੁਰ ਪਏ ਤੁਸੀਂ?
ਹੂੰ ਕਈ ਲੋਕ ਇਸ ਵਕਤ ਸਵਾਲ ਚੱਕਦੇ ਨੇ ਕਿ ਬਈ ਕੰਚਨ ਕੁਮਾਰੀ ਰਹਿ ਗਈ ਸੀ ਜਿਸ ਨੂੰ ਮਾਰਨਾ ਸੀਗਾ। ਬਹੁਤ ਪੰਜਾਬਣਾਂ ਨੇ ਜੋ ਵਿਦੇਸ਼ ਦੇ ਵਿੱਚ ਬੈਠੀਆਂ ਹੋਈਆਂ ਨੇ, ਜਿਨ੍ਹਾਂ ਨੂੰ ਦੇਖ ਕੇ ਪੰਜਾਬ ਦੀਆਂ ਧੀਆਂ ਇਸ ਵਕਤ ਸੋਸ਼ਲ ਮੀਡੀਆ ਦੇ ਉੱਪਰ ਗੰਦ ਪ੍ਰਮੋਟ ਕਰ ਰਹੀਆਂ ਨੇ, ਗੰਦ ਪਾ ਰਹੀਆਂ ਨੇ, ਉਹਨਾਂ ਨਾਲ ਸੋਧਾ ਲਾਇਆ ਹੁੰਦਾ ਤੇ ਕਿਤੇ ਨਾ ਕਿਤੇ ਕਈ ਚੀਜ਼ਾਂ ਰੁਕ ਜਾਣੀਆਂ ਸੀ, ਕਿਉਂਕਿ ਕਲਚਰ ਤਾਂ ਵਿਦੇਸ਼ ਤੋਂ ਹੀ ਆਇਆ ਆਹ ਵਾਲਾ।
ਦੇਖੋ, ਕਿਸੇ ਨੂੰ ਮਾਰਨਾ ਗਲਤ ਗੱਲ ਹੈ, ਮੈਂ ਤਾਂ ਹਲੇ ਵੀ ਕਹਿੰਦਾ ਜੀ, ਮੈਂ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਨਹੀਂ ਹੈਗਾ, ਪਰ ਉਹਦੇ ਖਿਲਾਫ ਵੀ ਨਹੀਂ।
ਹੂੰ
ਜੇ ਉਹਨੂੰ ਮਾਰਿਆ ਗਿਆ ਗਲਤ ਹੈ, ਪਰ ਮੈਂ ਉਹਦੇ ਹੱਕ 'ਚ ਵੀ ਨਹੀਂ, ਬੀਬੀ ਦੇ ਹੱਕ 'ਚ ਵੀ ਨਹੀਂ ਵੀ ਉਹਦੀ ਜਾਨ ਗਈ।
ਹੂੰ ਹੂੰ ਹੂੰ
ਪੁੱਠੇ ਕੰਮ ਕਰਨੇ ਆ ਤਾਂ ਫਿਰ ਦਿਨ ਤਾਂ ਥੋੜ੍ਹੇ ਹੀ ਨੇ ਨਾ, ਜਦੋਂ ਕੰਮ ਹੀ ਪੁੱਠੇ ਕਰਨੇ ਆ ਤੇ ਸਿੱਧੇ ਕੰਮ ਕਰੋ, ਤੁਹਾਨੂੰ ਕੌਣ ਰੋਕਦਾ?
ਹੂੰ ਹੂੰ ਹੂੰ
ਆਪ ਤੁਸੀਂ ਕੰਮ ਕਰਨੇ ਪੁੱਠੇ ਤੇ ਮੁੜ ਕੇ ਕਹਿਣਾ ਮੇਰਾ ਕੀ ਕਸੂਰ ਹੈ, ਮੇਰੇ ਕੀ ਗਲਤੀ ਹੈ। ਸੋ ਇਹ ਵੀ ਕਿਸੇ ਨਾ ਕਿਸੇ ਲੂਡੋ ਦੀ ਜਦੋਂ ਗੀਟੀ ਸੁੱਟੀ ਗਈ, ਕਦੀ ਇੱਕ ਆ ਗਿਆ, ਕਦੀ ਤਿੰਨ ਆ ਗਿਆ, ਕਦੀ ਛੇ ਆ ਗਿਆ, ਜਿਹੜਾ ਇੱਕ ਆ ਗਿਆ ਉਹਨਾਂ ਨੇ ਅਗਲਿਆਂ ਨੇ ਟੰਗਤਾ।
ਹੂੰ ਸੋਸ਼ਲ ਮੀਡੀਆ ਦੇ ਉੱਪਰ ਹੁਣ ਬੜੀਆਂ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਵੀ ਜਿਹੜਾ ਪੰਜਾਬ ਦੇ ਵਿੱਚ ਗੰਦ ਪੈ ਰਿਹਾ ਹੈਗਾ ਜਾਂ ਫਿਰ ਜੋ ਆ ਇੱਕ ਮਤਲਬ ਟ੍ਰੈਂਡ ਚੱਲ ਗਿਆ ਕਿ ਬਈ ਨਿੱਕੀ ਲੈਣੀ ਵੱਡੀ ਲੈਣੀ, ਅਜਿਹੀ ਵੀਡੀਓਜ਼ ਡਬਲ ਮੀਨਿੰਗ ਬਣਨੀਆਂ, ਉਸ ਤੋਂ ਬਾਅਦ ਪ੍ਰਮੋਸ਼ਨਾਂ ਹੋਣੀਆਂ, ਦਵਾਖਾਨੇ ਦੀ ਪ੍ਰਮੋਸ਼ਨਾਂ ਹੋਣੀਆਂ, ਇਹ ਟ੍ਰੈਂਡ ਤਾਂ ਫੋਰਨ ਤੋਂ ਆਇਆ, ਕੈਨੇਡਾ ਵਰਗੀਆਂ ਸ਼ਹਿਰ ਜਿਹੜਾ ਹੈਗਾ ਦੇਸ਼ਾਂ ਤੋਂ ਆਇਆ ਹੈਗਾ ਪੰਜਾਬ ਦੇ ਵਿੱਚ। ਤੁਹਾਨੂੰ ਨਹੀਂ ਲੱਗਦਾ ਪਹਿਲਾਂ ਜਿਹੜਾ ਹੈ ਉਹ ਰੱਸਾ ਉੱਧਰ ਕੱਸਣਾ ਚਾਹੀਦਾ ਸੀਗਾ?
ਨਹੀਂ, ਉੱਧਰ ਕੀ ਹੈ, ਸਾਡਾ ਕਲਚਰ ਸਾਡਾ ਹਿੱਲਿਆ,
ਹੂੰ
ਕਲਚਰ ਸਾਡਾ ਹਿੱਲਿਆ। ਜੇ ਅੱਜ ਤੁਸੀਂ ਕੋਈ ਗੋਆ ਦੇ ਬੀਚ 'ਤੇ ਚੱਲ ਜਾਓ, ਉੱਥੇ ਕੀ ਹਾਲਾਤ ਹੁੰਦੇ ਨੇ ਤੇ ਉਹੋ ਜਿਹੇ ਕੱਪੜੇ ਪਾ ਕੇ ਗਲੀਆਂ 'ਚ ਘੁੰਮੋਗੇ ਤੇ ਕੀ ਕਹੀਏ ਜੀ ਗੋਆ ਬੀਚ ਜਾ ਕੇ ਬੰਦ ਕਰ ਦਿਓ, ਸਾਡਾ ਕਲਚਰ ਖਰਾਬ ਹੋਣ ਡਿਆ।
ਹੂੰ ਹੂੰ
ਜਿਹੜਾ ਸਾਡਾ ਕਲਚਰ ਆ, ਅਸੀਂ ਆਪਣਾ ਕਲਚਰ ਵੇਖੀਏ, ਠੀਕ ਹੈ ਨਾ?
ਹੂੰ
ਸੋ ਇਹ ਵੀ ਇਹ ਜਿਹੜਾ ਵਿਊਅਰ ਹੈ ਨਾ ਜੀ, ਇਹ ਵਿਊਅਰ ਨੂੰ ਕੋਈ ਚੰਗੀ ਚੀਜ਼ ਦਿਖਾਓ। ਤੁਸੀਂ ਜਿਹੜੀ ਇਹ ਮਾਨਸਿਕਤਾ ਸ਼ੁਰੂ ਕਰਤੀ ਨਾ ਲੱਚਰਤਾ ਵਾਲੀ, ਚੰਗੇ ਚੰਗੇ ਘਰ ਦੀਆਂ ਮਾਵਾਂ, ਚੰਗੇ ਚੰਗੇ ਘਰ ਦੇ ਪਿਓ, ਚੰਗੇ ਚੰਗੇ ਘਰ ਦੇ ਸਹੁਰੇ, ਸਾਰਾ ਟੱਬਰ ਹੀ ਲਾਣਾ ਹੀ ਇਸ ਗੱਲ ਨੂੰ ਤੁਰਿਆ।
ਹੂੰ ਹੂੰ
ਥੋੜ੍ਹੀ ਬਹੁਤ ਅਕਲ ਕਰੋ ਭਾਈ, ਥੋੜ੍ਹੀ ਬਹੁਤ ਸਮਝਦਾਰੀ ਕਰੋ।
ਹੂੰ ਦੁਕਾਨ ਸਮਝਦੇ ਹੋ ਇੱਕ ਤੁਸੀਂ ਜੋ ਪੰਜਾਬ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ?
ਠੀਕ ਹੈ ਨਾ? ਉਹ ਦੁਕਾਨ ਤਾਂ ਫੇਰ ਚੰਗੀ ਹੁੰਦੀ, ਮੈਂ ਤਾਂ ਕਹੀ ਇਹਨਾਂ ਦਾ ਕੋਠਾ ਖੋਲ੍ਹਿਆ ਇਹਨਾਂ ਨੇ। ਦੁਕਾਨ ਥੋੜ੍ਹੀ ਹੈ, ਦੁਕਾਨ 'ਤੇ ਤਾਂ ਸਮਾਨ ਵਿਕਦਾ।
ਹੂੰ
ਇਹ ਤਾਂ ਐਂਟਰਟੇਨਮੈਂਟ ਦੇ ਘਰ ਨੇ,
ਹੂੰ
ਠੀਕ ਹੈ ਨਾ? ਗੱਲ ਇਹ ਆ ਵੀ ਆਪਣੇ ਪੇਜ ਚਲਾਉਣ ਦੇ ਲਈ, ਮੋਨੇਟਾਈਜ਼ ਕਰਨ ਦੇ ਲਈ ਸਾਰੇ ਇਹ ਕੰਮ ਕਰਦੇ ਨੇ। ਪਰ ਤੁਸੀਂ ਵੀ ਤਾਂ ਚਲਾਇਆ ਹੀ ਸੀ ਪੇਜ ਇੱਦਾਂ ਹੀ, ਪਰ ਤੁਹਾਨੂੰ ਵੀ ਤਾਂ ਸਮਝ ਆ ਹੀ ਗਈ ਬਾਅਦ 'ਚ ਜਦੋਂ ਸਾਰਿਆਂ ਨੇ ਸਮਝਾਇਆ। ਜਿਹੜੀ ਗੱਲ ਤੁਹਾਨੂੰ ਸਮਝ ਆਈ, ਮੈਂ ਤੁਹਾਨੂੰ ਸਵਾਲ ਪੁੱਛਦਾ, ਤੁਹਾਨੂੰ ਗੱਲ ਕਰਦਾ, ਤੁਸੀਂ ਸਮਝਾ ਦਿਓ ਇਹਨਾਂ ਨੂੰ ਵੀ ਕਿੱਦਾਂ ਸਮਝਣਗੇ ਲੋਕ।
ਹੂੰ ਅਸ਼ਲੀਲ ਕੰਟੈਂਟ ਪਾਉਣੇ ਜਾਂ ਫਿਰ ਮੇਰੇ ਖਿਆਲ ਨਾਲ ਲੱਗਦਾ ਹੈ ਕਿ ਜੋ ਚੀਜ਼ ਲੋਕਾਂ ਨੂੰ ਦੇਖਣੀ ਪਸੰਦ ਹੈ, ਲੋਕ ਕਹਿੰਦੇ ਵੀ ਜੋ ਚੀਜ਼ ਸਾਨੂੰ ਚਾਹੀਦਾ ਉਹੀ ਪਰੋਸਦੇ ਨੇ ਲੋਕ, ਫਿਰ ਉਹ ਲੋਕ ਕਿੱਥੇ ਗਲਤ ਨੇ ਜੋ ਪਰੋਸ ਰਹੇ ਨੇ?
ਤੁਸੀਂ ਲੋਕਾਂ 'ਚ ਆਉਂਦੇ ਹੋ ਕਿ ਨਹੀਂ ਆਉਂਦੇ?
ਬਹੁਤ ਵਿਚਰਦਾ।
ਕੀ ਤੁਹਾਨੂੰ ਇਹ ਕੰਟੈਂਟ ਚੰਗਾ ਲੱਗਦਾ?
ਨਹੀਂ, ਮੈਨੂੰ ਨਹੀਂ ਲੱਗਦਾ।
ਫਿਰ ਤੁਸੀਂ ਆਪਣੇ ਆਪ ਨੂੰ ਲੋਕਾਂ ਤੋਂ ਕਿੱਦਾਂ ਵੱਖ ਕਰ ਸਕਦੇ ਹੋ? ਤੁਸੀਂ ਲੋਕ ਹੀ ਹੋ, ਮੈਂ ਲੋਕ ਹੀ ਹਾਂ, ਕੈਮਰਾਮੈਨ ਲੋਕ ਹੀ ਹੈ, ਕੈਮਰਾਮੈਨ ਨੂੰ ਪੁੱਛ ਲੈਂਦੇ।
ਹੂੰ ਹੂੰ
ਆਏਂ ਹੀ ਚੱਲਦੇ ਹਾਂ ਬਾਜ਼ਾਰ 'ਚ, ਕਿਸੇ ਨੂੰ ਪੁੱਛ ਲੈਂਦੇ ਵੀ ਤੈਨੂੰ ਚੰਗਾ ਲੱਗਦਾ? ਕਿਸੇ ਨੂੰ ਨਹੀਂ ਚੰਗਾ ਲੱਗਦਾ।
ਆਉਂ ਤਾਂ ਕੋਈ ਵੀ ਨਹੀਂ ਕਹੇਗਾ, ਵੈਸੇ ਤਾਂ ਲੋਕ ਲੁਕ ਲੁਕ ਤਾਂ ਸਭ ਦੇਖਦੇ ਨੇ।
ਕਿਸੇ ਨੂੰ ਜਿਹੜਾ ਲੁੱਕ ਲੁੱਕ ਦੇਖਦਾ ਨਾ, ਗੱਲ ਤੇ ਉਹ ਲੁੱਕ ਲੁੱਕ ਦੇਖੇ, ਤੇ ਜਿਹੜੇ ਸ਼ਰੇਆਮ ਦਿਖਾਉਣ ਡੇ ਨੇ ਉਹਨਾਂ ਦਾ ਕੀ ਕਰੀਏ? ਜਿਹੜਾ ਲੁੱਕ ਲੁੱਕ ਵੇਖਦਾ ਗੱਲ ਇਹ ਕੱਢ ਹੈ, ਜਿਹੜਾ ਸ਼ਰੇਆਮ ਦਿਖਾਉਂਦਾ ਉਹਦਾ ਕੀ ਕਰਾਂਗੇ?
ਹੂੰ ਹੂੰ ਸਵਾਲ ਤਾਂ ਫਿਰ ਇੱਥੇ ਉੱਠਦਾ ਕਿ ਬਈ ਤੁਸੀਂ ਕਹਿ ਰਹੇ ਹੋ ਕਿ ਇੰਸਟਾਗ੍ਰਾਮ ਸੋਸ਼ਲ ਮੀਡੀਆ ਦੇ ਉੱਪਰ ਗੰਦ ਪਿਆ ਹੋਇਆ ਹੈ, ਤੇ ਇੰਨਾ ਜਿਹੜਾ ਵੈਬਸਾਈਟਾਂ ਚੱਲਦੀਆਂ ਪਈਆਂ ਨੇ, ਹੋਰ ਚੀਜ਼ਾਂ ਨੇ, ਉਹ ਵੀ ਫਿਰ ਬੰਦ ਹੋਣੀਆਂ ਚਾਹੀਦੀਆਂ ਸੀ, ਉੱਧਰ ਵੀ ਤਾਂ ਹੱਥ ਪੱਲਾ ਮਾਰਨਾ ਚਾਹੀਦਾ।
ਸਾਰਾ ਹੀ ਬੰਦ ਹੋਣਾ ਚਾਹੀਦਾ। ਅਡਲਟ ਕੰਟੈਂਟ ਕਿਉਂ ਨਾ ਬੰਦ ਹੋਵੇ?
ਹੂੰ
ਗੱਲ ਅਡਲਟ ਕੰਟੈਂਟ ਦੀ ਨਹੀਂ, ਗੱਲ ਹੈ ਅਡਲਟ ਮਾਨਸਿਕਤਾ ਦੀ।
ਹੂੰ ਇਹ ਕਿਹਨਾਂ ਦੀ ਹੈ ਫਿਰ?
ਇੱਕ ਆ ਜਿਹੜੀ ਤੁਸੀਂ ਨੌਲੇਜ ਦੇ ਰਹੇ ਹੋ, ਹਨਾ, ਅਡਲਟ ਨੌਲੇਜ ਹੋਣੀ ਗੱਲ ਇੱਕ ਅਲੱਗ ਹੈ। ਇੱਕ ਤੁਸੀਂ ਕੀ ਯਾਰ ਤਮਾਸ਼ਾ ਬਣਾਇਆ ਆਪਣੀ ਸਰੀਰ ਦਾ, ਆਪਣੇ ਕੀ ਤੁਸੀਂ ਕੰਟੈਂਟ ਵੇ।
ਹੂੰ
ਮੇਰੇ ਹਿਸਾਬ ਨਾਲ ਇਹਦੇ ਉੱਤੇ ਨਾ ਜੀ ਗੱਲ ਭਾਵੇਂ 2 ਘੰਟੇ ਕਰੀ ਚੱਲੋ, ਇਹਦੇ ਤੇ ਗੱਲ ਇਹੀ ਹੈ, ਇੱਕ ਅੱਖਾਂ ਬੰਦ ਕਰਕੇ ਜਿੰਨੇ ਮੇਰੇ ਵਿਊਅਰ ਨੇ ਸੋਚਣ ਵੀ ਘਰ 'ਚ ਜਿਹੜੀ ਛੋਟੀ ਧੀ ਹੈ ਉਹ ਕੀ ਦੇਖ ਰਹੀ ਹੈ, ਉਹਦੀ ਵੱਡੀ ਹੋ ਕੇ ਮਾਨਸਿਕਤਾ ਕੀ ਬਣੂਗੀ।
ਹੂੰ ਹੂੰ
10 ਸਾਲ ਦਾ ਜਿਹੜਾ ਬੱਚਾ ਹੈ, ਚਾਹੇ ਉਹ ਮੁੰਡਾ ਹੈ, ਠੀਕ ਹੈ ਜੀ, ਉਹ ਕੀ ਦੇਖ ਰਿਹਾ, ਉਹਦੀ ਮਾਨਸਿਕਤਾ ਕੀ ਬਣੂਗੀ।
ਹੂੰ ਹੂੰ
ਤੁਸੀਂ ਜੋ ਯਾਰ ਬੰਦਾ ਕੀ ਕਰੇ
ਹੂੰ
ਹੁਣ, ਫੋਨ ਦੇਖਣ ਤੋਂ, ਟੈਕਨੋਲੋਜੀ ਤੋਂ ਬੱਚਿਆਂ ਨੂੰ ਕਿੰਨਾ ਕੁ ਦੂਰ ਦੂਰ ਰੱਖ ਲਾਂਗੇ?
ਹੂੰ
ਇਹ ਤਾਂ ਗੈਜਟਸ ਨੇ, ਜੇ ਗੈਜਟਸ ਅੱਜ ਬੱਚਿਆਂ ਦੇ ਹੱਥ ਨਹੀਂ ਦਿੰਦੇ ਆ, ਬੱਚਾ ਫਿਰ ਟੈਕਨੋਲੋਜੀ ਤੋਂ ਦੂਰ ਰਹਿ ਜਾਏਗਾ।
ਹੂੰ ਹੂੰ
ਪਰ there is a misuse of technology ਹੈ ਜਿਹੜੀ, ਮਿਸਯੂਜ਼ ਇਹ ਨਹੀਂ ਕਰ ਰਹੇ, ਇਹ ਲੋਕ ਕਰਵਾ ਰਹੇ ਨੇ। ਸੋ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਧਾਰਮਿਕ ਜਥੇਬੰਦੀਆਂ ਅੱਗੇ ਆਉਣੀਆਂ ਚਾਹੀਦੀਆਂ, ਸਮਾਜਿਕ ਜਥੇਬੰਦੀਆਂ ਅੱਗੇ ਆਉਣੀਆਂ ਚਾਹੀਦੀਆਂ।
ਹੂੰ
ਜਿਹੜੇ ਇਨਫਲੂਐਂਸਰ ਇਹੋ ਜਿਹਾ ਕੰਮ ਕਰਦੇ ਨੇ ਉਹਨਾਂ ਦਾ ਬਾਈਕਾਟ ਕਰੋ, ਬਸ ਉਹ ਸਿੱਧਾ ਸਪਸ਼ਟ ਹੈ।
ਹੂੰ ਹੋ ਜਾਏਗਾ ਤੁਹਾਨੂੰ ਲੱਗਦਾ ਇੱਦਾਂ?
ਕਰਨਾ ਪਊਗਾ, ਕਿਉਂ ਨਹੀਂ ਕਰਨਾ ਪਊਗਾ? ਹੋ ਜਾਏਗਾ ਨਹੀਂ, ਕਰਨਾ ਪਊਗਾ।
ਹੂੰ
ਨਹੀਂ ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਤੁਹਾਡੇ ਬੱਚੇ ਵੀ ਆਹੀ ਕੰਮ ਕਰਨ ਲੱਗ ਪਏ।
ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਇਹ ਚੀਜ਼ ਬੰਦ ਹੋ ਜਾਵੇਗੀ?
ਹੋਣੀ ਪਊਗੀ। ਅੱਗੇ ਲੱਚਰ ਗਾਇਕੀ ਬੰਦ ਨਹੀਂ ਹੋਈ ਸੀ, ਇੱਕ ਸੋਧਾ ਲੱਗਾ ਸੀ, ਸਾਰੇ ਚੁੱਪ ਕਰ ਗਏ ਸੀ ਨਾ।
ਹੂੰ
ਮੁੜ ਕੇ ਰੀਲਾਂ ਆਈਆਂ ਉਹ ਜਿਹੀਆਂ ਜੇਠਾਂ ਵਾਲੀਆਂ ਜਾਂ ਭਾਬੀਆਂ ਵਾਲੀਆਂ, ਕੋਈ ਸਾਲਾਂ ਨੂੰ ਠੱਲ ਪੈ ਗਈ ਸੀ ਨਾ, ਦੁਬਾਰਾ ਪਊਗੀ।
ਹੂੰ ਫਿਰ ਲੱਗਦਾ ਫਿਰ 1-2 ਸਾਲ ਬੰਦ ਹੋ ਜੂ, ਫਿਰ ਸ਼ੁਰੂ ਹੋ ਜਾਊਗਾ ਫਿਰ ਤਾਂ।
1-2 ਸਾਲ ਨਹੀਂ, 10 ਸਾਲ ਨਿਕਲ ਗਏ, ਮੁੜ ਕੇ ਕੋਈ ਉੱਠਿਆ ਨਹੀਂ ਨਾ ਸੂਰਮਾ।
ਹੂੰ
ਹੁਣ ਇੱਕ ਅੱਧਾ ਉੱਠਿਆ, ਉਹ ਸਹੀ ਹੈ ਗਲਤ ਹੈ, ਮੈਂ ਨਹੀਂ ਉਸ ਗੱਲ 'ਚ ਪੈਣਾ ਚਾਹੁੰਦਾ।
ਹੂੰ
ਆਪੇ ਅਕਲ ਆ ਜਾਊਗੀ ਜਦੋਂ ਇੱਕ ਦੋ ਕਾ ਹੋਰ ਟੰਗੇ ਗਏ।
ਹੂੰ
ਬੇਨਤੀ ਆ, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੋਈ ਗਲਤ ਕਰੋ ਜਾਂ ਐਂ ਆ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ, ਪਰ ਮਾਨਸਿਕਤਾ ਦੇ ਅਕੋਰਡਿੰਗ ਫਿਰ ਹਾਲਤ ਇਹੀ ਹੈ। ਜੇ ਸਰਕਾਰ ਨਹੀਂ ਤਾਂ ਫਿਰ ਕੋਈ ਨਾ ਕੋਈ ਤਾਂ ਭਗਤ ਸਿੰਘ ਜੰਮੂਗਾ ਹੀ।
ਹੂੰ ਇੱਕ ਸਵਾਲ ਬਹੁਤ ਉੱਠ ਰਿਹਾ ਹੈ, ਕਹਿੰਦੇ ਬਈ ਨੀਲੇ ਬਾਣੇ ਨੂੰ ਹੁਣ ਬਦਨਾਮ ਕਰੀ ਜਾ ਰਹੇ ਨੇ ਨਿਹੰਗ ਸਿੰਘ। ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਚਨ ਕੁਮਾਰੀ ਹੋਰਾਂ ਦਾ, ਕਮਲ ਕੌਰ ਜਿਨ੍ਹਾਂ ਨੂੰ ਕਹਿੰਦੇ ਆ, ਉਹਨਾਂ ਦਾ ਜਿਹੜਾ ਹੈਗਾ ਏ ਉਹ ਕਾਂਡ ਕੀਤਾ ਲੋਕ ਕਹਿੰਦੇ, ਤੇ ਉਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਬਈ ਬਾਣੇ ਤੇ ਉੱਪਰ ਦਾਗ ਲੱਗਿਆ ਹੈ? ਤੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਬਈ ਹੁਣ ਕੀ ਨਿਹੰਗ ਸਿੰਘਾਂ ਨੂੰ ਆਹੀ ਕੰਮ ਰਹਿ ਗਿਆ ਕਿ ਬਈ ਅਜਿਹੀ ਜਨਾਨੀਆਂ, ਅਜਿਹੇ ਲੋਕ ਜਿਹੜੇ ਉਹਨਾਂ ਦਾ ਸੋਧਾ ਲਾਇਆ ਜਾਵੇ?
ਗੱਲ ਇਹ ਹੈ ਨਾ ਵੀ ਕੀ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਅਜਿਹਾ ਕੰਮ ਕੀਤਾ ਕਿਸੇ ਨੇ ਵੇਖਿਆ? Is there any proof? Is there any conviction? ਮੈਂ ਉਹਦੇ ਹੱਕ 'ਚ ਨਹੀਂ ਹੈਗਾ ਵੀ ਉਹਨੇ ਕੀਤਾ ਕਿ ਨਹੀਂ ਕੀਤਾ।
ਉਹ ਤਾਂ ਆਪ ਵੀਡੀਓ ਰਾਹੀਂ ਮੇਰੇ ਖਿਆਲ ਨਾਲ ਮੰਨ ਰਹੇ ਨੇ।
ਨਹੀਂ ਮੰਨਿਆ। ਕਿੱਥੇ ਆਈ ਵੀਡੀਓ ਉਹਦੀ?
ਹੂੰ
ਆਡੀਓ ਦੀ ਆਈ ਇੱਕ, ਆਡੀਓ ਵੀ ਕੀ ਪਤਾ ਉਹਦੀ ਹੈਗੀ ਨਹੀਂ ਹੈਗੀ, AI generated ਹੋ ਸਕਦਾ, AI generated ਹੋਵੇ। ਇਹ ਤਾਂ ਡਿਪੈਂਡ ਕਰਦਾ ਜਦੋਂ ਜਾਊਗੀ ਪਤਾ ਲੱਗੂਗਾ।
ਹੂੰ
ਹੁਣ ਬੰਦੇ ਨੇ ਕੁਝ, ਸਭ ਤੋਂ ਪਹਿਲੇ ਪਤਾ ਕੀ ਹੁੰਦਾ ਜੀ, ਬੰਦੇ ਕੋਈ ਫੜ ਲਓ, ਏਜੰਸੀਆਂ ਨੇ ਇਹ, ਜਿਹਨੂੰ ਮਰਜ਼ੀ ਅੱਗੇ ਕਰਕੇ ਖੜਾ ਕਰਕੇ ਜੋ ਮਰਜ਼ੀ ਕਰਾ ਲਓ। ਸੋ ਇਹ ਵੀ ਬੇਨਤੀ ਆ ਵੀ ਆ ਲੱਚਰ ਜੀ ਆ ਕੰਮ ਬੰਦ ਕਰ ਦੇ।
ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਮ ਕਿਉਂ ਕੀਤਾ, ਕੀ ਲੱਗਦਾ ਹੈ? ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਹੁਣ ਚਰਚਾਵਾਂ ਚੱਲ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਆਹ ਕਰਤਾ, ਇਹ ਹੋਇਆ, ਉਹ ਹੋਇਆ, ਮੇਨ ਰੀਜ਼ਨ ਕੀ ਮੰਨਦੇ ਹੋ? ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਕਰਨਾ ਹੀ ਕਿਉਂ ਪੈ ਗਿਆ ਇਹ ਚੀਜ਼? ਵੈਸੇ ਤਾਂ ਪੰਥ ਦੇ ਬਹੁਤ ਕੰਮ ਕਰਦੇ ਸੀਗੇ ਅੰਮ੍ਰਿਤਪਾਲ ਸਿੰਘ ਮਹਿਰੋਂ। ਤੁਹਾਨੂੰ ਨਹੀਂ ਲੱਗਦਾ ਹੈ ਕਿ ਬਈ ਲੋਕ ਜੋ ਇਸ ਵਕਤ ਸਵਾਲ ਚੱਕ ਰਹੇ ਨੇ ਉਹ ਕਿਤੇ ਨਾ ਕਿਤੇ ਵਾਜਬ ਹੈ? ਲੋਕ ਕਹਿੰਦੇ ਪਏ ਨੇ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਫੇਮ ਲੈਣਾ ਸੀਗਾ ਤੇ ਅੱਗੇ ਜਾ ਕੇ ਭਾਈ ਅੰਮ੍ਰਿਤਪਾਲ ਸਿੰਘ ਵਾਂਗੂ ਜਿਹੜਾ ਹੈ ਉਹ ਅੱਗੇ ਨਿਕਲਣਾ ਸੀਗਾ। ਇਹ ਸਵਾਲ ਵੀ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆ ਰਿਹਾ। ਲੱਗਦਾ ਹੈ ਕਿ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਹੈਗੀਆਂ ਬੈਕ ਦੇ ਉੱਪਰ?
ਗੱਲ ਤੇ ਇਹੀ ਹੈ ਨਾ, ਉਹਨੂੰ ਅੱਗੇ ਆਉਣਾ ਕਿਉਂ ਪਿਆ? ਹੁਣ ਕਿਸੇ ਨਾ ਕਿਸੇ ਨੂੰ ਤਾਂ, ਮੈਂ ਨਹੀਂ ਕਹਿੰਦਾ ਵੀ ਉਹਨੇ ਕੀਤਾ ਨਹੀਂ ਕੀਤਾ, ਜੇ ਉਹਨੇ ਕੀਤਾ ਤੇ ਕਿਸੇ ਨਾ ਕਿਸੇ ਨੇ ਤਾਂ ਇਨੀਸ਼ੀਏਟਿਵ ਲੈਣਾ ਹੀ ਸੀ।
ਹੂੰ
ਜਿਹਨੂੰ ਜਿਹੜੇ ਕਹਿੰਦੇ ਨੇ ਫੇਮ ਲੈਣਾ ਆ, ਉਹ ਲੈ ਲੈਂਦੇ, ਕਿਹਨੇ ਰੋਕਿਆ ਸੀ?
ਗੱਲਾਂ ਕਰਨੀਆਂ ਸੌਖੀਆਂ ਨੇ, ਨਿਭਾਉਣੀਆਂ ਔਖੀਆਂ ਨੇ।
ਹੂੰ
ਠੀਕ ਹੈ ਨਾ? ਸੋ ਇਹ ਵੀ ਸਾਡੀ ਅਰਦਾਸ ਹੈ ਪੰਜਾਬ ਦੇ ਭਲੇ ਦੇ ਲਈ, ਪੰਜਾਬ ਦੇ ਸੱਭਿਆਚਾਰ ਦੇ ਭਲੇ ਦੇ ਲਈ ਅਤੇ ਪੰਜਾਬ ਦੇ ਬੈਟਰ ਫਿਊਚਰ ਦੇ ਲਈ ਕਿ ਚੰਗਾ ਕੰਟੈਂਟ ਵਿਖਾਓ।
ਹੂੰ ਹੂੰ
ਤੁਸੀਂ ਵੀ ਚੰਗੇ ਬੰਦੇ ਹੋ, ਚੰਗੇ ਇਨਫਲੂਐਂਸਰ ਦੇ ਕੋਲ ਜਾਓ, ਚੰਗੇ ਕੰਟੈਂਟ ਕੱਢੋ।
ਹੂੰ
ਇਨਫਲੂਐਂਸਰਸ ਨੂੰ, ਜਿਹੜੇ ਚੰਗੇ ਇਨਫਲੂਐਂਸਰ ਨੇ, ਉਹਨਾਂ ਦੀਆਂ ਚੀਜ਼ਾਂ ਵਾਇਰਲ ਕਰੋ, ਉਹਨਾਂ ਦੀਆਂ ਇੰਟਰਵਿਊਜ਼ ਕਰੋ।
ਹੂੰ
ਆਪਾਂ ਵੀ ਕਿਤੇ ਨਾ ਕਿਤੇ ਹੋਇਆ ਵੀ ਆਪਾਂ ਵੀ ਨਾ ਕਿਸੇ ਨਾ ਕਿਸੇ ਵਿਊ ਲੈਣ ਦੇ ਲਈ ਜਿਹੜਾ ਡਿਸਪਿਊਟਿਡ ਇਨਫਲੂਐਂਸਰ ਹੁੰਦਾ, ਉਹਨੂੰ ਚੁੱਕ ਲਿਆਉਂਦੇ ਆ ਵੀ ਹਾਂ ਵੀ ਇਹ ਚੱਲਦਾ, ਇਹਨੂੰ ਦਿਖਾਉਂਦੇ ਆ। ਸੋ ਇਹ ਵੀ ਚੰਗਾ ਇਨਫਲੂਐਂਸਰ ਲਿਆਓ, ਚੰਗੇ ਇਨਫਲੂਐਂਸਰ ਨੂੰ ਪ੍ਰਮੋਟ ਕਰੋ। Start promoting the good influencers, ਆਪੇ ਲੋਕ ਉਧਰ ਨੂੰ ਆ ਜਾਣਗੇ। ਠੀਕ ਹੈ ਨਾ ਜੀ?
ਤੁਹਾਨੂੰ ਲੱਗਦਾ ਹੈ ਕਿ ਪ੍ਰਮੋਟ ਕਰਨ ਦੇ ਨਾਲ ਲੋਕ ਦੇਖਣਾ ਪਸੰਦ ਕਰਨਗੇ ਉਹਨਾਂ ਨੂੰ?
ਰੌਲਾ ਹੀ ਪ੍ਰਮੋਸ਼ਨ ਦਾ। ਅੱਜ ਆਪਾਂ ਜੇ ਇੰਟਰਵਿਊ ਕਰ ਰਹੇ ਹਾਂ, ਕਿਤੇ ਨਾ ਕਿਤੇ ਹੈ ਤਾਂ ਪ੍ਰਮੋਸ਼ਨ ਹੀ।
ਤੁਹਾਨੂੰ ਲੱਗਦਾ ਤੁਹਾਡੀ ਇੰਟਰਵਿਊ ਦੇਖਣਗੇ ਜ਼ਿਆਦਾ ਲੋਕ?
ਨਾ ਦੇਖਣ, ਕੀ ਫਰਕ ਪੈਂਦਾ?
ਹੂੰ
ਆਈ ਤਾਂ ਪ੍ਰਮੋਸ਼ਨ ਲਈ ਕਦੀ ਨਾ ਅਸੀਂ ਕੁਝ ਪਾਇਆ, ਨਾ ਅਸੀਂ ਪ੍ਰਮੋਸ਼ਨ ਲਈ ਇੰਟਰਵਿਊ ਕਰੀ।
ਹੂੰ ਮੇਰੀ ਜਦੋਂ ਮੈਂ ਇੰਟਰਵਿਊ ਕਰ ਰਿਹਾ ਸੀ, ਥਿੰਕਿੰਗ ਕੁਝ ਹੋਰ ਸੀਗੀ। ਮੈਂ ਸੋਚ ਰਿਹਾ ਸੀਗਾ ਕਿ ਲੋਕਾਂ ਨੇ ਜੋ ਸੁਣਨਾ ਹੈਗਾ ਹੈ ਉਹ ਲੋਕਾਂ ਤੱਕ ਭੇਜਿਆ ਜਾਵੇ, ਬਟ ਤੁਹਾਡੀ ਥਿੰਕਿੰਗ ਕੁਝ ਹੋਰ ਹੈਗੀ ਹੈ। ਤੁਹਾਨੂੰ ਲੱਗਦਾ ਲੋਕ ਜਿਹੜੇ ਹੈਗੇ ਨੇ, ਦੇਖ ਰਹੇ ਨੇ, ਉਹਨਾਂ ਦੀ ਥਿੰਕਿੰਗ ਜਾਂ ਫਿਰ ਉਹਨਾਂ ਦੀ ਸੋਚਣੀ ਅਜਿਹੀ ਹੋ ਗਈ ਹੈ ਜਿਸ ਕਾਰਨ ਜਿਹੜੇ ਅਸ਼ਲੀਲ ਕੰਟੈਂਟ ਬਣਾਉਂਦੇ ਨੇ ਜਾਂ ਫਿਰ ਜੋ ਗਲਤ ਚੀਜ਼ਾਂ ਪ੍ਰਮੋਟ ਕਰਦੇ ਨੇ ਉਹ ਅੱਗੇ ਆ ਰਹੇ ਨੇ, ਉਹਨਾਂ ਦੀ ਤਾਦਾਦ ਜ਼ਿਆਦਾ ਵੱਧ ਰਹੀ ਹੈ?
ਸੁਭਾਵਿਕ ਹੀ ਹੈ ਨਾ ਜੀ, ਵਿਊਅਰਸ ਵੱਧ ਰਹੇ ਨੇ। ਵਿਊਅਰਸ ਕੀ ਆ ਭਾਜੀ, ਗੱਲ ਨਹੀਂ ਸਮਝਦੇ। ਗੱਲ ਇਹ ਹੈ, ਬੰਦਾ ਵੇਖਦੇ ਗਾਲਾਂ ਵੀ ਕੱਢੀ ਜਾਂਦਾ ਹੋਵੇ, ਪਰ ਉਹਦਾ ਤਾਂ ਵਿਊ ਕਾਊਂਟ ਹੋ ਗਿਆ। ਬੰਦਾ ਮੇਰੇ ਕੋਲ ਇੱਕ ਅਜਿਹਾ ਕੰਟੈਂਟ ਆਇਆ, ਮੈਂ ਤੁਹਾਨੂੰ ਭੇਜਿਆ, ਮੈਂ ਕਿਹਾ ਯਾਰ ਰਾਜੂ ਦੇਖੀ ਆ ਕੀ ਬਕਵਾਸ ਹੈ। ਇੱਕ ਵਿਊ ਮੇਰਾ, ਇੱਕ ਵਿਊ ਤੁਹਾਡਾ। ਤੁਸੀਂ ਕਿਹਾ ਯਾਰ ਵਾਕਈ ਭਾਜੀ ਬਹੁਤ ਬਕਵਾਸ ਹੈ। ਤੁਸੀਂ ਉਹਨੂੰ ਭੇਜਿਆ, ਆ ਦੇਖੀ ਯਾਰ ਕੀ ਬਕਵਾਸ ਹੈ। ਉਹਨੇ ਦੇਖਿਆ, ਕਹਿੰਦਾ ਵਾਕਈ ਭਾਜੀ ਬਹੁਤ ਬਕਵਾਸ ਹੈ। ਉਹਨਾਂ ਨੂੰ ਕੀ ਲੈਣਾ ਦੇਣਾ, ਉਹਨਾਂ ਦਾ ਤਾਂ ਵਿਊ ਹੈ, ਉਹਨਾਂ ਦੀ ਤਾਂ ਰੀਚ ਹੈ।
ਮਤਲਬ ਵਿਊ ਤੇ ਰੀਚ ਖਾਤਰ ਲੋਕੀ ਕਿਸੇ ਵੀ ਹੱਦ ਤੱਕ ਡਿੱਗਣ ਦੇ ਆ।
ਉਹ ਡਿੱਗਣ ਡੇ ਨੇ, ਤੁਹਾਡੇ ਸਾਹਮਣੇ ਹੀ ਹੈ।
ਹੂੰ
ਸੋ ਡਿਪੈਂਡ ਇਹ ਆ ਵੀ ਇਹੋ ਜਿਹਿਆਂ ਨੂੰ ਰਿਪੋਰਟ ਮਾਰਨੇ ਸ਼ੁਰੂ ਕਰੋ, ਬਾਈਕਾਟ ਸ਼ੁਰੂ ਕਰੋ।
ਹੂੰ ਹੂੰ
ਤੁਸੀਂ ਥੱਲੇ ਕੰਟੈਂਟ ਲਿਖਦੇ ਹੋ, ਉਹਨਾਂ ਦੀ ਰੀਚ ਵੱਧਦੀ ਹੈ।
ਹੂੰ
ਉਹ ਕਹਿੰਦੇ ਕੋਈ ਨਹੀਂ, ਗਾਲਾਂ ਹੀ ਕੱਢੀਆਂ, ਚਾਰ ਉੱਪਰ ਹੀ ਹੋਇਆ।
ਹੂੰ ਅੱਛਾ, ਤੁਸੀਂ ਸਮਝਦੇ ਹੋ ਪੰਜਾਬ ਦੇ ਵਿੱਚ ਹੁਣ ਉਹ ਦੁਖਾਂਤ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਜੋ ਪਹਿਲਾਂ ਦੇਖਣ ਨੂੰ ਕਦੀ ਨਹੀਂ ਮਿਲਿਆ?
ਭਾਜੀ, ਜਿਹੜਾ ਪੰਜਾਬ ਦਾ ਕਲਚਰ ਹੈ ਨਾ ਜੀ, ਅੱਜ ਦਾ ਸਮਾਂ ਪੰਜਾਬ ਇੱਕ ਅਜਿਹੀ ਅਜੋਕੀ ਸਥਿਤੀ 'ਚ ਨਿਕਲ ਰਿਹਾ ਵੀ ਅਸੀਂ ਬਿਆਨ ਨਹੀਂ ਕਰ ਸਕਦੇ। ਸਾਡੇ ਕਲਚਰ, ਸਾਡਾ ਸੱਭਿਆਚਾਰ ਪੂਰਨ ਤੌਰ ਦੇ ਉੱਤੇ ਡਿਸਟਰਬ ਹੋ ਚੁੱਕਾ ਆ। ਅੱਜ ਤੁਸੀਂ ਕਿਸੇ ਨੂੰ ਕੋਈ ਚੰਗੀ ਚੀਜ਼ ਮੱਤ ਦੇਣ ਜਾਓ ਨਾ, ਉਹ ਕਹਿੰਦਾ ਯਾਰ ਮੈਨੂੰ ਮੱਤ ਨਾ ਦੇ, ਠੀਕ ਹੈ ਨਾ? ਉਹ ਇੱਕ ਪਿੱਛੇ ਜੀ ਸੀਗੀ ਨਾ, ਕਹਿੰਦਾ ਜਿੰਨੇ ਦੀ ਵਿਕਦੀ ਹੈ ਸ਼ਰਾਬ, ਓਨੇ ਦਾ ਫਰੂਟ ਨਹੀਂ ਵਿਕਦਾ। ਸੀਗਾ ਨਾ ਗਾਣਾ ਪਿੱਛੇ ਜੀ ਆਇਆ ਸੀ। ਸੋ ਇਹ ਵੀ ਜਿਹੜਾ ਮਾੜਾ ਕੰਟੈਂਟ ਆ, ਉਹ ਪਪੂਲਰ ਜਲਦੀ ਹੋ ਜਾਂਦਾ, ਜਿਹੜਾ ਚੰਗਾ ਕੰਟੈਂਟ ਆ, ਉਹਨੂੰ ਸਮਾਂ ਲੱਗਦਾ। ਸੋ ਇਹ ਵੀ ਇਨਫਲੂਐਂਸਰਸ ਨੂੰ ਮੈਂ ਬੇਨਤੀ ਕਰਾਂਗਾ, ਚੰਗਾ ਕੰਟੈਂਟ ਲਿਆਓ, ਸਮਾਂ ਜ਼ਰੂਰ ਲੱਗੇਗਾ, ਬਟ ਤੁਹਾਡਾ ਨਾਂ ਫਿਰ ਇਤਿਹਾਸ 'ਚ ਗੁੱਡ ਬੁੱਕਸ 'ਚ ਆਏਗਾ, ਸੁਨਹਿਰੀ ਅੱਖਰਾਂ 'ਚ ਆਏਗਾ ਵੀ ਤੁਸੀਂ ਚੰਗਾ ਕੰਟੈਂਟ ਵਿਖਾਉਂਦੇ ਸੀ।